ਸਭ ਤੋਂ ਸਭ ਜੀ ਨੋਟਿਸ ਜਾਰੀ ਹੋਇਆ ਜੀ ਸਰਕਾਰੀ ਕੋਰਟ ਦੇ ਉੱਪਰ ਲੱਗਦਾ ਪਠਾਨ ਮਾਜਰਾ ਸਾਹਿਬ ਦੀ ਜੀ ਤਾਂ ਤੁਸੀਂ ਕਿਵੇਂ ਵੇਖ ਰਹੇ ਹੋ ਉਸ ਨੋਟਿਸ ਨੂੰ ਕੀ ਕਰਨ ਜਾ ਰਹੇ ਹੋ ਦੇਖੋ ਇਹ ਕੋਰਟ ਦਾ ਜਿਹੜਾ ਪ੍ਰੋਸੀਜਰ ਹੈ ਜਦੋਂ ਬੰਦਾ ਕੋਰਟ ਪ੍ਰੋਸੀਡਿੰਗ ਚ ਪੇਸ਼ ਨਹੀਂ ਹੁੰਦਾ ਹੈਗਾ ਉਹਦੇ ਸਮਨ ਉਹਦੇ ਵਾਰੰਟਸ ਉਹਦੇ ਫਿਰ ਨੋਨ ਅਵੇਲੇਬਲ ਤੇ ਪ੍ਰੋਕਲੇਮੇਸ਼ਨ ਇਹ ਪ੍ਰੋਸੀਜਰ ਅਡਾਪਟ ਕਰਦੀ ਹੈ ਕੋਰਟ ਉਹ ਪ੍ਰੋਸੀਜਰ ਅਡਾਪਟ ਕੀਤਾ ਹੈਗਾ ਉਹਨਾਂ ਨੇ ਪ੍ਰੋਕਲੇਮੇਸ਼ਨ ਸਟਾਰਟ ਕੀਤੀ ਹੈ ਉਹਨੂੰ ਲੀਗਲੀ ਜਦੋਂ ਕਿ ਕਹਿੰਦੇ ਆ ਪਠਾਨ ਮਾਜਰਾ ਸਭ ਦੀ ਬੇਲ ਹਾਈ ਕੋਰਟ ਲੱਗ ਜਾਣੀ ਹੈਗੀ ਵਿਦਨ ਅ ਸ਼ਾਰਟ ਸਪੀਰੀਅਡ ਆਫ ਟਾਈਮ ਉਹਨੂੰ ਫਿਰ ਉਹ ਪ੍ਰੋਸੀਡਿੰਗਸ ਉਹਦੇ ਵਿੱਚ ਹੀ ਮਰਜ ਹੋ ਜਾਂਦੀ ਹੈ ਗਿਆ ਉਹ ਇੱਕ ਲੀਗਲ ਪ੍ਰੋਸੀਜਰ ਹੈ ਕੋਈ ਐਕਸਟਰਾਆਰਡੀਨਰੀ ਚੀਜ਼ ਨਹੀਂ ਹੈਗੀ ਤੁਸੀਂ ਕਿਵੇਂ ਤਿਆਰੀ ਕਰਨ ਲਈ ਕਿਉਂਕਿ ਪਹਿਲਾਂ ਇਸ ਕੋਠੀ ਨੂੰ ਖਾਲੀ ਕਰਾਉਣ ਦਾ ਜ਼ਿਕਰ ਵੀ ਸੀ ਹੁੰਦੇ ਸੀਗਾ ਉਸ ਤੋਂ ਬਾਅਦ ਕੀ ਜਵਾਬ ਹੋਇਆ ਤੇ ਹੁਣ ਅੱਗੇ ਜਮਾਨਤ ਪਟੀਸ਼ਨ ਕਿਵੇਂ ਫਾਈਲ ਕਰ ਲਈ ਦੇਖੋ ਜਿਹੜਾ ਤਾਂ ਕੋਠੀ ਵਾਲਾ ਮੈਟਰ ਹੈਗਾ ਸਰਕਾਰ ਦੇ ਕੋਈ ਪ੍ਰੋਸੀਡਿੰਗ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਵੱਲੋਂ ਪਹਿਲਾਂ ਹੀ ਮਾਨਯੋਗ ਅਦਾਲਤ ਦੇ ਵਿੱਚੋਂ ਕੇਸ ਫਾਈਲ ਕੀਤਾ ਗਿਆ ਸੀਗਾ ਉਹ ਪੈਂਡਿੰਗ ਹੈ ਉਹ ਵੀ ਅੱਜ ਵਾਸਤੇ ਲੱਗਿਆ ਹੋਇਆ ਹੈ ਸਬਸੀਕੁਐਂਟ ਟੂ ਦੈਟ ਜਿਹੜਾ ਹੈਗਾ ਸਰਕਾਰ ਵੱਲੋਂ SDM ਸਾਹਿਬ ਦੀ ਕੋਰਟ ਦੇ ਵਿੱਚ ਪ੍ਰोसीडिंग ਸਟਾਰਟ ਕੀਤੀ ਗਈ ਉਹਦੇ ਵਿੱਚ ਅਸੀਂ ਪੇਸ਼ ਹੋ ਗਏ ਸਾਡੀ ਐਪਲੀਕੇਸ਼ਨ ਪੈਂਡਿੰਗ ਹੈ ਫਾਰ ਡਿਸਕਵਰੀ ਆਫ ਦਿ ਡਾਕੂਮੈਂਟਸ ਅੱਜ ਤੱਕ ਉਹ ਕੋਈ ਡਾਕੂਮੈਂਟੇਸ਼ਨ ਨਹੀਂ ਕਰ ਰਹੇ ਹੈਗੇ ਐਸਰਸ ਬੇਲ ਇਸ ਕਨਸਰਨਡ ਉਹ ਮੋਸਟ ਲਾਈਕਲੀ ਮੇਰੀ ਉਮੀਦ ਹੈ ਸ਼ਾਇਦ ਨੈਕਸਟ ਵੀਕ ਤੱਕ ਫਾਈਲਿੰਗ ਹੁੰਦੀ ਹੋ ਜੂਗੀ ਜੀ ਕੁਝ ਪ੍ਰੋਸੀਜਰਲ ਫਾਰਮੈਲिटीज ਹੁੰਦੀ ਹੈ ਉਹ ਕਰਵਾ ਰਹੇ ਐਮਐਲਏ ਸਾਹਿਬ ਤੇ ਉਹ ਅਕੋਰਡਿੰਗਲੀ ਅਸੀਂ ਹਨੋਰੇਬਲ ਹਾਈ ਕੋਰਟ ਮੂਵ ਕਰਾਂਗੇ ਜੀ ਬੇ ਪੁਲਿਸ ਨੋਟਿਸ 3 ਦਿਨਾਂ ਦੇ ਵਿੱਚ ਜਵਾਬ ਦੇਣਾ ਚਾਹੀਦਾ ਜੀ ਨਹੀਂ ਤਾਂ ਪਕੜਾ ਕਰਾ ਹੋ ਜਾਣਗੇ ਨਹੀਂ ਪ੍ਰਾਇਰ ਟੂ ਦੈਟ ਜਿਹੜਾ ਹੈਗਾ ਆਪਣੀ ਬੇਲ ਮਾਨਯੋਗ ਹਾਈ ਕੋਰਟ ਦੇ ਵਿੱਚ ਲੱਗ ਜੂਗੀ ਤੇ ਇਹ ਪ੍ਰੋਸੀਡਿੰਗਸ ਫਿਰ ਉਹਦੇ ਵਿੱਚ ਮਰਜ ਹੋ ਜਾਣਗੀਆਂ ਜੀ